ਉੱਧਰੋਂ ਸਕੂਟਰੀ ਲੈ ਕੇ ਆਇਆ, ਆ ਕੇ ਸਿੱਧਾ ਮੇਰੇ ਤੇ ਫਾਇਰ ਕਰਤਾ। ਫਾਇਰ ਮੇਰੇ ਮਾਰ ਕੇ ਮੇਰੇ ਪੱਟ 'ਚ ਵੱਜ ਗਿਆ ਜੀ। ਮੇਰਾ ਨਾਮ ਮੇਵਾ ਸਿੰਘ ਹੈ ਜੀ।
ਕੀ ਤੁਹਾਡਾ ਕੀ ਗੱਲਬਾਤ ਹੈ ਜੀ?
ਗੱਲਬਾਤ ਜੀ, ਉਹ ਸਰਪੰਚ ਆ ਮੇਰੇ ਪਿੰਡ ਦਾ, ਜੋਗਿੰਦਰ ਸਿੰਘ।
ਅੱਛਾ ਜੀ।
ਉਹ ਮੰਨ ਕੇ ਚੱਲ ਵੀ ਉਹਦੇ ਕੋਲ ਲਾਇਸੈਂਸ ਹੈਗਾ, ਰਿਵਾਲਵਰ ਵਾਲਾ ਲਾਇਸੈਂਸ ਸੀ।
ਅੱਛਾ ਜੀ।
ਤੇ ਮੇਰੀ ਕੋਈ ਲੱਖ ਰੁਪਏ ਦੇ ਲੈਣ ਦੇਣ ਕਰਕੇ ਕੋਈ ਰੰਜਿਸ਼ ਸੀਗੀ। ਮੈਂ ਲੱਖ ਰੁਪਏ ਉਹਨੂੰ ਦਿੱਤਾ ਸੀਗਾ, ਉਹ ਮੁੱਕਰਦਾ ਸੀ। ਅਸੀਂ ਇੱਕ ਦਿਨ ਇਕੱਠ ਰੱਖ ਲਿਆ, ਦੂਜੇ ਸਰਪੰਚ ਸੀਗੇ ਜੀਤ ਜੀ ਸਰਪੰਚ ਹੁਣੀ, ਉਹਦੇ ਘਰੇ ਰੱਖਿਆ ਸੀ ਇਕੱਠ। ਮੈਂ ਇਹ ਕਿਹਾ, ਮੈਂ ਕਿਹਾ ਵੀ ਤੂੰ ਗੁਰੂ ਘਰ ਦੀ ਸਹੁੰ ਪਾ ਦੇ, ਤੈਨੂੰ ਪੈਸੇ ਛੱਡੇ। ਉਹਨੇ ਨਾ ਤਾਂ ਸਹੁੰ ਪਾਈ ਜੀ, ਉੱਥੇ ਵੀ ਰਿਵਾਲਵਰ ਕੱਢ ਲਿਆ। ਇਕੱਠ ਫਿਰ ਜਿਹੜਾ ਕੀਤਾ ਸੀ ਵਿੱਚ ਹੀ ਰਹਿ ਗਈ ਗੱਲਬਾਤ, ਕੋਈ ਧੁਰ ਨਾ ਚੜੀ। ਅੱਜ ਅਸੀਂ ਅਖੰਡ ਪਾਠ ਤੇ ਗਏ ਹਾਂ ਮੱਥਾ ਟੇਕਣ, ਉੱਥੇ ਮੂਹਰੇ ਟੈਂਟ ਦੇ ਵਿੱਚ ਖੜਾ, ਉੱਥੇ ਗਾਲੀ ਗਲੋਚ ਕੀਤੀ ਨੇ, ਅਸੀਂ ਵਾਪਸ ਹੋ ਗਏ। ਉਹ ਪਿੰਡ ਉੱਧਰ ਪੱਤੀ ਦੇ ਲੋਕਾਂ ਨੇ ਕਿਹਾ ਵੀ ਤੂੰ ਗਲਤ ਹੈ, ਵੀ ਤੇਰਾ ਸਾਡੇ ਪ੍ਰੋਗਰਾਮ ਦੇ ਉੱਤੇ ਕਿ ਪ੍ਰੋਗਰਾਮ ਨਾ ਖਰਾਬ ਕਰ। ਅਸੀਂ ਵੀ ਇਹੀ ਕਿਹਾ ਵੀ ਪ੍ਰੋਗਰਾਮ ਹੈ ਕਿਸੇ ਦਾ, ਖਰਾਬ ਨਾ ਕਰ। ਅਸੀਂ ਵਾਪਸ ਹੋ ਗਏ। ਮੈਂ ਕਿਹਾ ਯਾਰ ਆਪਾਂ ਕੀ ਲੈਣਾ ਗਾ। ਸਾਡੇ ਇੱਧਰ ਗੁਰਦੀਪ ਸਿੰਘ ਮੈਂਬਰ ਆ, ਉਹਦੇ ਵੀ ਸਹਿਜ ਪਾਠ ਪ੍ਰਕਾਸ਼ ਸੀਗਾ, ਉੱਥੇ ਆਉਣਾ ਸੀਗਾ। ਉੱਥੇ ਆ ਗਏ ਅਸੀਂ। ਉਹ ਸੜਕ 'ਤੇ ਹੀ ਘਰ ਆ, ਸੜਕ 'ਤੇ ਖੜ੍ਹੇ ਆ ਜੀ। ਉੱਧਰੋਂ ਸਕੂਟਰੀ ਲੈ ਕੇ ਆਇਆ, ਆ ਕੇ ਸਿੱਧਾ ਮੇਰੇ 'ਤੇ ਫਾਇਰ ਕਰਤਾ। ਫਾਇਰ ਮੇਰੇ ਮਾਰ ਕੇ ਮੇਰੇ ਪੱਟ 'ਚ ਵੱਜ ਗਿਆ ਜੀ। ਮੇਰੀ ਪੱਤੀ ਦੇ ਸਾਰੇ ਮੁੰਡੇ ਖੜ੍ਹੇ ਆ, ਉਹਨਾਂ ਮਗਰ ਪੈ ਗਿਆ ਜੀ। ਚਾਰ ਪੰਜ ਫਾਇਰ ਉਹਨਾਂ ਦੇ ਮਗਰ ਕੀਤੇ ਨੇ। ਕੁਦਰਤੀ ਵੀ ਰੱਬ ਦੀ ਕਿਰਪਾ ਨਾਲ ਉਹਨਾਂ ਦੇ ਨਹੀਂ ਕਿਸੇ ਦੇ ਲੱਗਿਆ।
ਪੁਲਿਸ ਬਿਆਨ ਲੈ ਗਈ?
ਨਹੀਂ, ਪੁਲਿਸ ਵਾਲੇ ਆਈ ਨਹੀਂ ਜੀ।
ਪੈਸੇ ਕਦੋਂ ਦਿੱਤੇ ਸੀ, ਕਿੰਨਾ ਟਾਈਮ ਹੋ ਗਿਆ ਦਿੱਤੇ ਨੂੰ?
6 ਕੁ ਮਹੀਨੇ ਪਹਿਲਾਂ ਜੀ।
ਜਿਹੜਾ ਸਾਡੇ ਰੰਜਿਸ਼ ਹੈ 6 ਮਹੀਨੇ ਪੁਰਾਣੀ ਹੈ ਜੀ?
6 ਮਹੀਨੇ ਪੁਰਾਣੀ ਜੀ, ਹਾਂ।
ਉਸ ਤੋਂ ਪਹਿਲਾਂ ਤਾਂ ਕੋਈ ਹੈ ਨਹੀਂ ਸੀ?
ਪਹਿਲਾਂ ਤਾਂ ਕੁਛ ਵੀ ਨਹੀਂ ਸੀ।
ਸਰਪੰਚ ਕਿਹੜੀ ਪਾਰਟੀ ਦਾ ਤੇ ਤੁਸੀਂ ਕਿਹੜੀ ਪਾਰਟੀ ਤੋਂ ਹੋ?
ਸਰਪੰਚ ਪਾਰਟੀ ਦੇ ਉਹਨੂੰ ਕੋਈ ਮੂੰਹ ਹੀ ਨਹੀਂ ਲਾਉਂਦਾ ਪਾਰਟੀ ਪੂਲਟੀ ਵਾਲਾ ਤਾਂ ਜੀ, ਕੁਛ ਨਹੀਂ ਉਹਦੇ ਪੱਲੇ। ਸਾਡਾ ਪਿੰਡ ਦੋ ਪੱਤੀਆਂ, ਸਾਡੇ ਸਾਰਾ ਪਿੰਡ ਹੀ ਨਹੀਂ ਉਹਨੂੰ ਬੁਲਾ ਕੇ ਰਾਜੀ ਜੀ। ਬੰਦੇ ਨੇ ਪਹਿਲਾਂ ਚਾਰ ਪੰਜ ਘਰ ਪੱਟ ਤੇ ਸਾਡੇ।
ਤੁਸੀਂ ਕਿਹੜੀ ਪਾਰਟੀ ਬਿਲੋਂਗ ਕਰਦੇ ਹੋ?
ਕਿਸੇ ਪਾਰਟੀ ਨੂੰ ਨਹੀਂ ਜੀ, ਇਸ ਤਾਂ ਸਾਰੀਆਂ ਸਾਨੂੰ ਤਾਂ ਚੰਗੀਆਂ ਨੇ। ਹਾਂਜੀ ਹਾਂਜੀ।
ਸਾਹਮਣੇ ਆਇਆ ਸਰ?
ਸਰ, ਇਹ ਪਿੰਡ ਢਿਲਵਾਂ ਦੇ ਵਿੱਚ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਉੱਥੇ ਇੱਕ ਆਪਣੇ ਬਰਾੜ ਨਾਂ ਦੇ ਸਰਪੰਚ ਆ, ਜੋਗਿੰਦਰ ਸਿੰਘ ਬਰਾੜ ਨਾਂ ਦੇ ਵਿਅਕਤੀ ਨੇ ਗੋਲੀ ਚਲਾਈ ਆ ਤੇ ਅਸੀਂ ਮੌਕੇ ਤੇ ਪਹੁੰਚੇ ਆ। ਮੌਕੇ ਤੇ ਪਹੁੰਚਾ ਪਤਾ ਲੱਗਿਆ ਮੇਵਾ ਸਿੰਘ ਦੇ ਗੋਲੀ ਲੱਗੀ ਸੀ, ਜਿਹਨੂੰ ਸਿਵਲ ਹਸਪਤਾਲ ਬਰਨਾਲੇ ਦਾਖਲ ਕਰਾਇਆ ਗਿਆ। ਹੁਣ ਸਿਵਲ ਹਸਪਤਾਲ ਪਹੁੰਚਿਆ ਬਰਨਾਲੇ, ਜੋ ਵੀ ਔਨ ਰਿਕਾਰਡ ਇੰਜਰੀ ਦੇ ਹਿਸਾਬ ਨਾਲ ਜਾਂ ਬਿਆਨ ਉਹ ਕਾਰਵਾਈ ਕੀਤੀ ਜਾਊ ਕਾਨੂੰਨ ਅਨੁਸਾਰ।
ਸਰ, ਕਿੰਨੀਆਂ ਗੋਲੀਆਂ ਚਲਾਈਆਂ ਜੀ, ਪਤਾ ਲੱਗਿਆ ਸੀ?
ਮੁੱਢਲੀ ਤਫਤੀਸ਼ ਦੌਰਾਨ ਤਾਂ ਇੱਕ ਦੱਸ ਰਹੇ ਆ।
ਹਾਲਤ ਕਿਵੇਂ ਸਰ? ਠੀਕ ਠੀਕ ਹੈ?
ਹਾਲਤ ਠੀਕ ਹੈ, ਖਤਰੇ ਤੋਂ ਬਾਹਰ ਦੱਸ ਰਹੇ ਆ।
ਸਰ, ਕੋਈ ਪਤਾ ਲੱਗਿਆ ਰੰਜਿਸ਼, ਵਜ੍ਹਾ ਰੰਜਿਸ਼ ਕੀ ਸੀਗੀ ਸਰ?
ਸਰ, ਹਜੇ ਪਹੁੰਚੇ, ਹਜੇ ਵੈਰੀਫਾਈ ਕਰ ਰਹੇ ਆ। ਵੈਰੀਫਾਈ ਕਰਨ ਉਪਰੰਤ ਜੋ ਤੱਥ ਸਾਹਮਣੇ ਆਉਣਗੇ ਉਸ ਨਾਲ ਕਾਰਵਾਈ ਕੀਤੀ ਜਾਊ।